ਥੋੜੇ ਥੋੜੇ ਹੀ ਆ।
ਚਲੋ ਜੀ।
ਖੁਸ਼ੀ ਦਾ ਅਸੀਂ ਜ਼ਾਹਿਰ ਨਹੀਂ ਕਰ ਸਕਦੇ ਜੀ। ਬਹੁਤ ਜ਼ਿਆਦਾ ਸਾਡੀ ਧੀ ਰਾਣੀ ਨੇ ਸਾਡੇ ਪਿੰਡ ਦਾ ਨਾਮ ਪੂਰੇ ਵਰਲਡ 'ਚ ਮਸ਼ਹੂਰ ਕਰਤਾ। ਅ, ਸਾਨੂੰ ਬਹੁਤ ਮਾਣ ਵਾਲੀ ਗੱਲ ਹੈ।
ਜਿਸ ਤਰ੍ਹਾਂ ਪੂਰਵੀ ਨੇ ਗੋਲਡ ਮੈਡਲ ਲੈ ਕੇ ਆਈ ਹੈ, ਇਸ ਤਰ੍ਹਾਂ ਹੋਰ ਵੀ ਬੱਚੇ ਆ ਉਹ ਇੱਦਾਂ ਦੀ ਖੇਡਾਂ ਦੇ ਵਿੱਚ ਜਿਹੜੀ ਕੀਤੀ ਜਾਣੀ ਚਾਹੀਦੀ, ਤਾਂ ਕਿ ਹੋਰ ਵੀ ਜਿਹੜੇ ਨੌਜਵਾਨ ਨੇ ਬੱਚਿਆਂ ਨੂੰ ਇਸੇ ਤਰ੍ਹਾਂ ਹੋਰ ਗੋਲਡ ਮੈਡਲ ਲੈ ਕੇ ਆਵੇ ਤੇ ਪਿੰਡ ਦਾ ਨਾਮ ਉੱਚਾ ਕਰੇ। ਤਾਂ ਕਿਸ ਤਰ੍ਹਾਂ ਦੀ ਜਿਹੜੀ ਸੁਵਿਧਾ ਜਾਂ ਕਿਸ ਤਰ੍ਹਾਂ ਦਾ ਸਾਡੇ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ?
ਅ, ਗੋਲੂ ਪਹਿਲਵਾਨ ਜੀ ਵੱਲੋਂ ਪੂਰਾ ਵਧੀਆ ਹੀ ਜਮ- ਜਿਹੜੀ ਨਵੀਂ ਜਨਰੇਸ਼ਨ ਹੈ, ਪੂਰੀ ਪਨੀਰੀ ਪੂਰੀ ਵਧੀਆ ਤਿਆਰ ਹੋ ਰਹੀ ਹੈ ਜੀ। ਐਨ ਸਾਰੀ ਮੁੰਡਾ ਜਸਪੂਰਨ ਹੈ ਜੀ ਆਪਣਾ ਪਹਿਲਵਾਨ, ਉਹ ਵੀ ਜੀ ਇੱਥੇ ਅੱਠ ਨੌ ਸਾਲ ਹੋ ਗਏ ਮਿਹਨਤ ਕਰਾਉਂਦੇ, ਉਹਦੇ ਫਾਦਰ ਸਾਹਿਬ ਨਾਲ ਹੈ ਪਹਿਲਵਾਨ, ਗੋਲੂ ਪਹਿਲਵਾਨ ਦੇ ਅੰਡਰ ਕਰਾ ਰਹੇ ਆ ਮਿਹਨਤ। ਉਹਨੇ ਵੀ ਆਪਣੇ ਪਿੰਡ ਦਾ ਨਾਮ ਪੂਰਾ ਰੋਸ਼ਨ ਕਰਿਆ ਜੀ। ਹੁਣ ਸਾਡੀ ਧੀ ਰਾਣੀ ਨੇ ਤਾਂ ਸੋਨੇ ਤੇ ਸੁਹਾਗਾ ਹੀ ਕਰਤਾ।
ਇਹ ਪਿੰਡ ਮੂਸਾਪੁਰ ਗਰੀਬਦਾਸ ਦਾ ਜਿਹੜਾ ਨਾਮ ਹੈ, ਕਸਬੇ ਦਾ ਨਾਮ ਹੈ, ਪੂਰੀ ਦੁਨੀਆ ਦੇ ਵਿੱਚ ਵਰਲਡ ਮਸ਼ਹੂਰ ਹੋ ਗਿਆ, ਤਾਂ ਇੱਕ ਮਾਣ ਮਹਿਸੂਸ ਹੁੰਦਾ ਹੈ, ਸਾਡੇ ਜਿਹੜੇ ਖਿਡਾਰੀ ਹੈ ਉਹਨਾਂ ਦੇ ਕਰਕੇ ਸਾਡਾ ਪਿੰਡ ਜਾਣਿਆ ਜਾਂਦਾ ਹੈ, ਇੱਦਾਂ ਦਾ ਲੱਗਦਾ ਹੈ।
ਤੁਹਾਨੂੰ ਪਤਾ ਹੀ ਹੈ ਜੀ, ਸਪੋਰਟਸ ਨੂੰ ਤਾਂ ਅਸੀਂ ਸ਼ੁਰੂ ਤੋਂ ਹੀ ਪਿਆਰ ਕਰਦੇ ਹਾਂ। ਅਸੀਂ ਆਪ ਖੇਡਦੇ ਰਹੇ ਹਾਂ, ਗੇਮਾਂ ਕਰਦੇ ਰਹੇ ਹਾਂ, ਤਾਂ ਸਾਨੂੰ ਸਾਡੇ ਤੋਂ ਵੱਧ ਦਾ ਮਾਣ ਵਾਲੀ ਕੋਈ ਗੱਲ ਨਹੀਂ।
ਅੱਜ ਗੋਲੂ ਜੀ ਨੂੰ, ਰਵੀ ਜੀ ਨੂੰ ਕੀ ਕਹਿਣਾ ਚਾਹੋਗੇ ਅੱਜ ਉਹਨਾਂ ਦੀ ਬਦੌਲਤ ਜਿਹੜਾ?
ਦੇਖੋ ਜੀ, ਉਹਨਾਂ ਦੀ ਆ ਇਹ ਤੋਂ ਮਾਂ ਬਾਪ ਜਦੋਂ ਆਪ ਲਾਈਨ 'ਚ ਹੋਵੇ, ਉਹ ਟਾਈਮ ਸੀਗਾ ਸਟਰਗਲ ਕਰਨ ਦਾ ਨਹੀਂ। ਉਹ ਤੋਂ ਬਾਅਦ ਹੁਣ ਉਹਨਾਂ ਦੇ ਬੱਚੇ ਹੋਏ, ਉਹ ਬੱਚੇ ਅਸਲ ਜਿੱਤ ਉਹਨਾਂ ਦੀ ਹੈ ਜਿਹੜੀ ਹੋਈ ਹੈ ਗੋਲੂ ਪਹਿਲਵਾਨ ਦੀ। ਆਪਣਾ ਇਹਨਾਂ ਨੇ ਮਿੱਟੀ 'ਚ ਲੰਬਾ ਸਮਾਂ ਘੁਲੇ ਹੈ, ਪਿੰਡ ਦਾ ਨਾਮ ਰੋਸ਼ਨ ਕੀਤਾ। ਹੁਣ ਇਹਨਾਂ ਦੀ ਬ- ਬੇਟੀ, ਇਹਨਾਂ ਨੇ ਆਪਣੀ ਜੋ ਵੀ ਸਾਲ ਐਕਸਪੀਰੀਅੰਸ ਸਾਰਾ ਬੇਟੀ ਨੂੰ ਦਿਆ, ਤਾਂ ਹੀ ਬੇਟੀ ਛੋਟੀ ਉਮਰ 'ਚ ਐਡੀਆਂ ਬੁਲੰਦੀਆਂ ਸਾਡੇ ਪਿੰਡ ਵਾਸਤੇ ਕੀਤੀਆਂ ਨੇ।
ਕੋਈ ਇਸ ਬੱਚੀ ਦੇ ਲਈ ਪੰਚਾਇਤ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਹੈ?
ਅਸੀਂ ਜੀ ਅਗਲੇ ਹਫਤੇ ਰੱਖ ਰਹੇ ਹਾਂ ਜੀ ਪ੍ਰੋਗਰਾਮ ਤਾਂ ਬੱਚੀ ਦਾ ਆਪਣਾ ਜਸਪੂਰ ਦਾ, ਜਿੰਨੇ ਭਲਵਾਨ ਹੋਰ ਹੈਗੇ ਆ, ਅਮ ਨਿਆਣੇ ਬੱਚੇ ਮੈਡਲ ਲੈ ਕੇ ਆਏ, ਸਾਰਿਆਂ ਦਾ ਅਸੀਂ ਮਾਨ ਸਨਮਾਨ ਕਰ ਰਹੇ ਹਾਂ ਜੀ। ਅਸੀਂ ਅਗਲੇ ਹਫਤੇ ਪ੍ਰੋਗਰਾਮ ਰੱਖ ਰਹੇ ਹਾਂ ਜੀ ਆਪਣਾ।
ਠੀਕ ਹੈ, ਓਕੇ, ਮੋਬਾਈਲ। ਹੋਰ ਵੀ ਅੱਜ ਤੁਸੀਂ ਗੋਲਡ ਮੈਡਲ ਲੈ ਕੇ ਆਏ ਹੈ ਤੇ ਆਪਣੇ ਮਾਂ-ਬਾਪ ਦਾ, ਸਾਡੇ ਦਾ ਨਾਮ ਉੱਚਾ ਕੀਤਾ ਹੈ, ਕੀ ਕਹਿਣਾ ਚਾਹੋ, ਕਿੰਨੀ ਖੁਸ਼ੀ ਮਹਿਸੂਸ ਹੈ?
मेरे को बहुत अच्छा लग रहा है कि मैं एशियन से मेडल लेके आई हूँ।
जब वहाँ कंपटीशन कर रहे थे, मुकाबला, कैसी स्थिति थी वहाँ?
वहाँ अच्छी थी स्थिति।
ਤੁਸੀਂ ਘਰੋਂ ਮਤਲਬ ਨੇੜੇ ਦੂਰ ਤੋਂ ਸੁਣਦਾ।
ਜੀ, ਮੈਡਲ ਲੈ ਕੇ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਮੈਨੂੰ ਆਪਣੇ ਦਿਲੋਂ ਬਹੁਤ ਹੀ ਖੁਸ਼ੀ ਹੋਈ ਹੈ, ਕਿਉਂਕਿ ਮੈਂ ਇਸ ਪਰਿਵਾਰ ਨਾਲ ਬਚਪਨ ਤੋਂ ਹੀ ਜੁੜਿਆ ਹੋਇਆ ਹਾਂ।
ਜੀ।
ਮੇਰਾ ਇਹਨਾਂ ਨਾਲ ਸ਼ੁਰੂ ਤੋਂ ਲਗਾਵ ਹੈ। ਇਹ ਮੇਰੇ ਵੱਡੇ ਭਾਈ ਸਾਹਿਬ ਹੈਗੇ ਹੈ। ਮੇਰੇ ਜਿਹੜੇ ਗੋਲੂ ਤੇ ਰਵੀ ਦੋਨੋਂ ਮੇਰੇ ਬ- ਛੋਟੇ ਹੁੰਦਿਆਂ ਤੋਂ ਮੈਨੂੰ ਨੂੰ ਵੱਡੇ ਹੁੰਦੇ ਦੇਖਿਆ।
ਜੀ ਜੀ
ਇਹਨਾਂ ਨਾਲ ਮੇਰਾ ਪੂਰਾ ਸਾਥ ਰਿਹਾ ਹੈ।
ਜੀ।
ਅੱਜ ਤੱਕ ਵੀ ਮੇਰੀ ਪੂਰਾ ਇਹਨਾਂ ਨਾਲ ਸਾਂਝ ਬਣੀ ਹੋਈ ਹੈ, ਪਰਿਵਾਰਕ ਰਿਸ਼ਤਾ ਇਹਨਾਂ ਨਾਲ। ਔਰ ਮੈਂ ਕਹਿੰਦਾ ਇਹਨਾਂ ਦੇ ਬੱਚੇ ਇੰਨੇ ਉੱਪਰ ਜਾਣ ਕਿ ਸਾਰੇ ਪੂਰੇ ਵਰਲਡ ਦੇ ਵਿੱਚ ਇਹਨਾਂ ਦਾ ਨਾਮ ਹੋਵੇ।
ਤੇ ਗੋਲੂ ਪਹਿਲਵਾਨ ਜੀ ਹੈ, ਇਹ ਦੋਨੋਂ ਭਰਾ ਕਿੰਨਾ ਕੁ ਸਮਾਂ ਹੋ ਗਿਆ ਕੁਸ਼ਤੀ ਨੂੰ ਕਰਦਿਆਂ ਨੂੰ?
ਇਹ ਮੇਰੇ ਹਿਸਾਬ ਨਾਲ ਜੀ ਤੁਸੀਂ ਇਹ ਦੇਖ ਲਓ ਵੀ ਉੱਨੀ ਸੌ ਅੱਸੀ ਤੱਕ ਤੋਂ ਮੈਂ ਜਾਣਦਾ, ਉੱਨੀ ਸੌ ਅੱਸੀ, ਕਿਉਂਕਿ ਉੱਨੀ ਸੌ ਛਿਆਸੀ ਦੇ ਵਿੱਚ ਮੇਰਾ ਇਹਨਾਂ ਨਾਲ ਜ਼ਿਆਦਾ ਰਿਲੇਸ਼ਨ ਹੋ ਗਿਆ ਸੀ, ਲੇਕਿਨ ਬਚਪਨ ਤੋਂ ਹੀ ਮੈਂ ਉੱਨੀ ਸੌ ਸੱਤਰ ਦੇ ਜਦੋਂ ਦੇ ਮੁੱਲਾਂਪੁਰ 'ਚ ਆਏ ਸੀਗੇ ਦਿੱਲੀ ਤੋਂ, ਉਦੋਂ ਤੋਂ ਹੀ ਮੇਰਾ ਨਾਲ ਰਿਸ਼ਤਾ ਜੁੜਿਆ ਹੋਇਆ ਹੈ। ਇਹਨਾਂ ਦੇ ਇੱਕ ਛੋਟੇ ਭਾਈ ਸਾਹਿਬ ਹੈਗੇ, ਅੱਜ ਕੱਲ੍ਹ ਉਹ ਦੁਬਈ ਦੇ ਵਿੱਚ ਹੈਗਾ, ਸੰਤ ਈਸ਼ਵਰ ਦਾਸ, ਉਹ ਮੇਰੇ ਬਚਪਨ ਦੇ ਹੀ ਦੋਸਤ ਹੈਗੇ, ਅੱਜ ਵੀ ਸਾਡੇ ਨਾਲ।
ਜਿਹੜੀ ਜਿਹੜੀ ਬੱਚੀ ਹੈ ਜੀ, ਬੱਚੀ ਬਾਹਰ ਗਈ ਹੈ, ਛੋਟੀ ਉਮਰ ਹੈ ਤੇ ਮਾਂ-ਬਾਪ ਦੀ ਵੱਡੀ ਮਿਹਨਤ ਹੁੰਦੀ ਹੈ ਇਹਨਾਂ ਗੱਲਾਂ ਨੂੰ ਕਰਨ ਵਾਸਤੇ, ਜਿਗਰਾ ਚਾਹੀਦਾ, ਮਨ ਵੀ ਹੋਣਾ ਚਾਹੀਦਾ ਏ।
ਫਿਰ
ਤੇ ਤੁਸੀਂ ਦੁਨੀਆ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਬੱਚਿਆਂ ਨੂੰ ਸਾਨੂੰ ਸਪੋਰਟ ਕਰਨਾ ਬਣਦਾ ਕਿ ਨਹੀਂ ਬਣਦਾ?
ਮੈਂ ਤਾਂ ਇਹ ਸਭ ਨੂੰ ਕਹਿਣਾ ਚਾਹੁੰਦਾ ਹੈਗਾ ਵੀ ਆਪਣੇ ਬੱਚਿਆਂ ਨੂੰ ਇਸ ਪਾਸੇ ਪਾਓ, ਖੇਲਾਂ ਵੱਲ ਪਾਓ, ਤਾਂ ਕਿ ਬੱਚਿਆਂ ਦੀ ਕੋਈ ਅੱਗੇ ਆਉਣ ਵਾਲੀ ਜ਼ਿੰਦਗੀ ਅੱਛੀ ਹੋਵੇ ਤੇ ਮਾਂ-ਬਾਪ ਦਾ ਨਾਮ ਰੋਸ਼ਨ ਅਤੇ ਪਿੰਡ ਦਾ ਨਾਮ ਜਾਂ ਸੰਸ- ਦੇਸ਼ ਦਾ ਨਾਮ ਰੋਸ਼ਨ ਹੋਵੇ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੀ?
ਮੈਂ ਕਹ ਰਿਹਾ ਬੱਲੇ ਬੱਲੇ ਹੋ ਰਹੀ ਆ।
ਅੱਛਾ ਜੀ।
ਬ- ਇਹੀ ਜਿਹੀ ਖੁਸ਼ੀ ਤਾਂ ਰੱਬ ਰੋਜ਼ ਹੀ ਦਵੇ, ਇੱਕ ਅੱਧਾ ਬੱਚਾ ਰੋਜ਼ ਮੈਡਲ ਲਿਆਵੇ, ਸਾਨੂੰ ਇਕੱਠ ਹੋਵੇ, ਪਬਲਿਕ ਆਵੇ, ਆਪਣਾ ਨਜ਼ਾਰੇ ਲੁੱਟੋ ਬਸ। ਬਾਕੀ ਓਲੰਪਿਕ ਦੀ ਤਮੰਨਾ, ਓਲੰਪਿਕ ਵਿੱਚ ਸੌ ਪਰਸੈਂਟ ਸਾਨੂੰ ਆਸ ਆ ਵੀ ਗੋਲਡ ਹੀ ਆਊਗਾ।
ਫੋਗਾਟ ਵਾਂਗੂ ਲੱਤ ਲੱਗਦਾ, ਫੋਗਾ ਸੁਨੀਤਾ ਫੋਗਾਟ ਵਾਂਗੂ ਸਾਡੀ ਬੱਚੀ ਨੇ ਵੀ ਅੱਜ ਮੱਲਾਂ ਮਾਰੀਆਂ ਨੇ।
ਹਾਂ, ਫੋਗਾਟ ਨਾਲੋਂ ਬਹੁਤ ਉੱਪਰ ਆ ਸਾਡੀ ਬੱਚੀ ਅ- ਅਜੇ, ਕਿਉਂਕਿ ਪੰਦਰਵਾਂ ਸਾਲ ਲੱਗਿਆ ਹੈ, ਚੌਦਾਂ ਟੱਪੀ ਆ।
ਅਜੇ ਤਾਂ ਉਮਰ ਹੀ ਬਹੁਤ ਛੋਟੀ ਹੈ ਜੀ।
ਜੀ ਜੀ।
ਬਈ ਜਦ ਅ, ਔਰ ਜਿੰਨੀਆਂ ਵੀ ਹਰਾਈਆਂ, ਦਸ ਜ਼ੀਰੋ ਤੇ ਹਰਾਈਆਂ।
ਦਸ ਜ਼ੀਰੋ ਨਾਲ ਹਰਾਈ, ਇਹ ਵੱਡੀ ਗੱਲ ਹੈ।
ਹਾਂ, ਇਹ ਸਭ ਤੋਂ ਬੜੀ ਗੱਲ ਆ।
ਅੱਛਾ ਜੀ।
ਹਾਂ, ਇਹੋ ਜਿਹਾ ਮੌਕਾ ਅ, ਸ਼ਾਇਦ ਹਿੰਦੁਸਤਾਨ ਵਿੱਚ ਕਿਸੇ ਬੱਚੀ ਨੂੰ ਮਿਲਿਆ ਹੋਵੇ।
ਜ਼ੀਰੋ ਜ਼ੀਰੋ ਤੇ ਹਰਾ ਦੇਣਾ ਕਿਸੇ ਨੂੰ।
ਹਾਂ, ਜ਼ੀਰੋ ਤੇ ਹਰਾ ਦਿੱਤਾ।
ਠੀਕ ਹੈ, ਧੰਨਵਾਦ।
ਬਹੁਤ ਬਹੁਤ ਖੁਸ਼ੀ ਹੈ।
ਔਰ ਉਹ ਵੀ ਉਹ ਵੀ ਬੱਚੀ ਜਿਹੜੀ ਕੋਈ ਇੱਕ ਵੱਡੇ ਕੰਟਰੀ ਜਾਪਾਨ ਦੀ, ਛੋਟੀ ਮੋਟੀ ਕੰਟਰੀ ਦੀ ਨਹੀਂ ਕਹਿ ਸਕਦੇ ਵੀ ਜਿਹੜੇ ਇੱਕ ਚਲੋ ਅਨਟ੍ਰੇਨਡ ਬੱਚੇ ਹੁੰਦੇ ਆ, ਔਰ ਜਾਪਾਨ ਇੱਕ ਸ਼ੁਰੂ ਤੋਂ ਹੀ ਇਸ ਕੁਸ਼ਤੀ ਦੇ ਵਿੱਚ ਨੰਬਰ ਵਨ ਤੇ ਗਿਣਿਆ ਜਾਂਦਾ ਹੈ, ਜਾਪਾਨ ਕੰਟਰੀ, ਜਿਸ ਦੀ ਬੱਚੀ ਨੂੰ ਇਹਨਾਂ ਨੇ ਚਿੱਤ ਕੀਤਾ ਹੈ।
ਹਾਂਜੀ। ਜੀ ਜੀ।
ਇਹ ਸਭ ਤੋਂ ਵੱਡੀ ਉਪਲਬਧੀ ਇਹ ਅਸੀਂ ਗਿਣੀ ਜਾਂਦੀ ਹੈ।
ਠੀਕ ਹੈ।
ਛੋਟੇ ਮੋਟੇ ਪਹਿਲਵਾਨ ਤਾਂ ਅੱਜ ਕੱਲ੍ਹ ਬਹੁਤ ਕਈ ਪਾਰਟਿਸਪੇਟ ਕਰਦੇ ਹੈਗੇ ਆ, ਪਰ ਜਿਹੜੇ ਇੱਕ ਵੱਡੇ ਲੈਵਲ ਦੇ ਪਲੇਅਰ ਨੂੰ ਅਸੀਂ ਹਰਾਉਣਾ, ਉਹ ਸਭ ਤੋਂ ਵੱਡੀ ਉਪਲਬਧੀ ਹੁੰਦੀ ਹੈ, ਕਿਉਂਕਿ ਵਰਲਡ ਦੇ ਵਿੱਚ, ਏਸ਼ੀਆ ਦੇ ਵਿੱਚ ਸਾਰੇ।
ਚਿੱਤ ਕਰਦੇ ਸੌਖੇ ਹੈ। ਠੀਕ ਹੈ ਜੀ।
ਬਹੁਤ ਵਧੀਆ ਮਾਹੌਲ ਹੈ ਜੀ। ਅ, ਬੇਟੀ ਜਿਹੜੀ ਆਪਣਾ ਬਾਹਰ ਤੋਂ ਪੂਰਵੀ ਸ਼ਰਮਾ ਜੀ ਬਾਹਰ ਤੋਂ ਜਿਹੜਾ ਗੋਲਡ ਲੈ ਕੇ ਆਈ ਹੈ, ਉਸ ਦੇ ਲਈ ਬਹੁਤ ਚੰਗਾ ਮਾਹੌਲ ਬਣਿਆ ਹੋਇਆ ਹੈ ਜੀ। ਤੇ ਪਹਿਲਵਾਨ ਰਵੀ ਸ਼ਰਮਾ ਜੀ ਤੇ ਉਹਨਾਂ ਦੇ ਅ, ਆਪਣਾ ਪੂਰਵੀ ਜੀ ਦੇ ਫਾਦਰ ਗੋਲੂ ਜੀ, ਉਹਨਾਂ ਦਾ ਸਾਰਿਆਂ ਦਾ ਅਸੀਂ ਤਾਂ ਧੰਨਵਾਦ ਕਰਨ ਆਏ ਆ ਕਿ ਬੇਟੀ ਨੇ ਬਹੁਤ ਵੱਡਾ ਅ, ਬਾਹਰਲੇ ਇੱਕ ਦੇਸ਼ 'ਚ ਜਾ ਕੇ ਆਪਣਾ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ।
ਜਿਹੜੇ ਬੱਚੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਬੱਚਿਆਂ ਨੂੰ ਬਹੁਤ ਵਧੀਆ ਇਹ ਜਿਹੜਾ ਬੇਟੀ ਨੇ ਜਿਹੜਾ ਇਹ ਕਰਿਆ, ਅਸੀਂ ਚਾਹੁੰਦੇ ਵੀ ਬੱਚੇ ਇਦਾਂ ਦੀਆਂ ਗੇਮਾਂ ਵਿੱਚ ਆਵੇ ਜੀ, ਅੱਗੇ ਆਵੇ, ਤਾਂ ਕਿ ਅੱਗੇ ਆ ਕੇ ਇਹ ਸਾਰਾ ਕੁਝ ਦੇਖ ਕੇ ਬੇਟੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੀ। ਜਿਸ ਤਰ੍ਹਾਂ ਕਿ ਬੇਟੀ ਆ ਉੱਥੇ ਤੋਂ ਬਾਹਰਲੀ ਕੰਟਰੀ ਤੋਂ ਇਹ ਜਿੱਤ ਕੇ ਆਈ ਹੈ, ਸਾਨੂੰ ਵੀ ਸਾਰਿਆਂ ਨੂੰ ਮਾਣ ਹੈ ਇਸ ਚੀਜ਼ ਦਾ।
ਠੀਕ ਹੈ, ਠੀਕ ਹੈ, ਧੰਨਵਾਦ।